ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਾਂਜੀ, ਆਪਾਂ ਕੱਲ੍ਹ ਰੱਖੜੀਆਂ ਬੰਨ੍ਹੇ ਹੈਗੇ, ਆਪਣੇ ਮੇਰੇ ਪੇਕੀ ਬੰਨ੍ਹੇ ਹੈ ਜੀ ਰੱਖੜੀਆਂ। ਅਸੀਂ ਇੱਕ ਦਿਨ ਪਹਿਲਾਂ ਹੀ ਬੰਨ੍ਹਤੀਆਂ ਰੱਖੜੀਆਂ ਜੀ। ਅਤੇ ਫਿਰ ਅੱਜ ਮੇਰੀ ਭੈਣ ਨਣਦ ਨੇ ਵੀ ਕਹਿੰਦੀ ਸੀ ਮੈਂ ਅੱਜ ਆ ਜਾਣਾ, ਵੀ ਤੁਸੀਂ ਬੰਨ੍ਹਿਓ। ਅਸੀਂ ਪਹਿਲਾਂ ਭੈਣ ਜੀ ਨੂੰ ਫੋਨ ਕੀਤਾ ਵੀ ਭੈਣ ਜੀ ਤੁਸੀਂ ਕਦੋਂ ਕੁ ਆਉਂਦੇ ਹੋ? ਭੈਣ ਜੀ ਕਹਿੰਦੀ ਤੁਸੀਂ ਚਲੋ, ਹਜੇ ਮੇਰੇ ਪੇਕੇ 3 ਕੁ ਕਿਲੋਮੀਟਰ 'ਤੇ ਨੇ ਜੀ, ਨੇੜੇ ਹੀ ਨੇ। ਅਤੇ ਉਹ ਕਹਿੰਦੇ ਕੋਈ ਨਾ ਤੁਸੀਂ ਬੰਨ੍ਹਿਓ, ਜਾਨੂੰ ਮੈਂ ਪਹੁੰਚਣਾ ਵੀ ਜਾਨੂੰ ਤੁਸੀਂ ਆ ਜਾਣਾ। ਮੈਂ ਸਾਨੂੰ ਘੰਟਾ ਡੇਢ ਘੰਟਾ ਲੱਗਣਾ ਬਸ, ਅਸੀਂ ਜਾਨੂੰ ਆ ਜਾਣਾ। ਅਤੇ ਅਸੀਂ ਫਿਰ ਪਹਿਲਾਂ ਜਾ ਆਏ ਅਤੇ ਸਾਰਿਆਂ ਦੇ ਬੰਨ੍ਹਿਆ, ਚਾਰ ਭਰਾਵਾਂ ਦੇ ਬੰਨ੍ਹਿਆ ਜੀ। ਪੰਜਵਾਂ ਭਰਾ ਮੇਰਾ ਵੱਡਾ ਜਿਹੜਾ ਸਾਰਿਆਂ ਤੋਂ, ਉਹ ਮੇਰੀ ਭਾਈ ਭਰਜਾਈ ਮੇਰੀ ਭਤੀਜੀ ਕੋਲ ਬਾਹਰ ਕੈਨੇਡਾ 'ਚ ਗਏ ਹੋਏ ਨੇ। ਉਹਨਾਂ ਨੂੰ ਮੈਂ ਬਹੁਤ ਮਿਸ ਕੀਤਾ। ਅਤੇ ਉਹਨਾਂ ਦਾ ਬੇਟਾ ਜਿਹੜਾ ਮੇਰਾ ਭਤੀਜਾ ਵੀ, ਅਤੇ ਉਹ ਵੀ ਆਸਟ੍ਰੇਲੀਆ 'ਚ ਆ। ਉਹ ਦੋਨੇ ਜਾਣੇ ਮੀਆਂ ਬੀਬੀ ਦੋਨੇ ਆਸਟ੍ਰੇਲੀਆ 'ਚ ਨੇ ਅਤੇ ਉਹ ਸਾਰੇ ਜਾਣੇ ਬਾਹਰ ਨੇ। ਅਤੇ ਉਹਨਾਂ ਨੂੰ ਮੈਂ ਬਹੁਤ ਮਿਸ ਕੀਤਾ ਜੀ। ਵੀ ਚਲੋ ਉਹ ਹੁਣ ਆ ਜਾਣਗੇ 2 ਸਾਲਾਂ ਬਾਅਦ, 2 ਸਾਲ ਹੋ ਗਏ ਗਿਆ ਨੂੰ, 2 ਸਾਲਾਂ ਬਾਅਦ ਹੁਣ ਉਹਨਾਂ ਨੇ ਚਲੋ ਆ ਜਾਣਗੇ 2 ਸਾਲਾਂ ਬਾਅਦ, ਫਿਰ ਮਿਲਾਵਾਂਗੇ ਤੁਹਾਨੂੰ ਉਹਨਾਂ ਨੂੰ। ਅਤੇ ਚਲੋ ਫਿਰ ਹੁਣ ਅਸੀਂ ਘਰੇ ਆ ਗਏ ਅਤੇ ਚਲੋ ਦੇਖਦੇ ਹਾਂ ਅਸੀਂ।
ਹਾਂ। ਇਹ ਤਾਂ ਕਿਤੇ ਨਹੀਂ ਹੋਈ ਮੈਂ ਮੇਰੇ ਫੋਨ ਚ ਖਿੱਚ।
ਸਤਿ ਸ਼੍ਰੀ ਅਕਾਲ ਭੈਣ ਜੀ।
ਸਤਿ ਸ਼੍ਰੀ ਅਕਾਲ।
ਬੱਸ 'ਚੋਂ ਮੁੱਕ ਗਿਆ ਤੇਲ। ਮੈਂ ਸਵਾਰੀਆਂ ਨੂੰ ਸਾਰੀਆਂ ਉਤਰੀਆਂ, ਥੱਲੇ ਉਤਰੇ, ਧੱਕਾ ਲਾਉਣ ਲਾ ਲਈਆਂ ਉਹਨੇ। 5 ਕਿਲੋਮੀਟਰ ਤੱਕ ਧੱਕਾ ਲਾਉਂਦਾ ਗਿਆ, ਵਿੱਚੋਂ ਦੋ ਕੁ ਜਾਣੇ ਬੇਹੋਸ਼ ਵੀ ਹੋ ਗਏ। ਪੰਪ ਤੇ ਜਾ ਕੇ ਜਦੋਂ ਤੇਲ ਪਾਉਣ ਲੱਗਿਆ, ਕਹਿੰਦਾ ਉਹਨੇ ਕਿਹਾ ਸਵਾਰੀਆਂ ਨੇ, ਇੱਕ ਸਿਆਣੇ ਬੰਦੇ ਨੇ ਵੀ ਭਾਈ ਸਾਹਿਬ, ਜਿਹੜੀ ਪਿੱਛੇ ਕੈਨੀ ਪਈ ਆ, ਉਹ 'ਚ ਵੀ ਤੇਲ ਭਰਾ ਲਓ। ਵੱਡੀ ਸਾਰੀ ਕੈਨੀ ਰੱਖੀ ਸੀ। ਉਹ ਕਹਿੰਦਾ ਹਾਂ, ਉਹਦੀ ਫਿਕਰ ਨਾ ਕਰ, ਉਹ 'ਚ ਤੇਲ ਹੈਗਾ, ਉਹ ਐਮਰਜੈਂਸੀ ਵਾਸਤੇ ਰੱਖਿਆ ਹੋਇਆ।
ਕਿੰਨੀਆਂ ਲੋਕ ਗੱਲਾਂ ਮਾਰ ਲੈਂਦੇ ਨੇ।
ਠੀਕ ਹੈ, ਉਹਦੀ।
ਮੈਂ ਤਾਂ ਤਾਂ ਹੀ ਤਾਂ ਸੈਂਡ ਕੀਤੀ ਸੀ।
ਤੇ ਇਕੱਠੀ ਆ ਕਿਤੇ ਲੈ।
ਉਹਦੀ ਨਾ ਕਹਿੰਦਾ ਫਿਕਰ ਕਰ, ਕਹਿੰਦਾ ਉਹ 'ਚ ਤਾਂ ਤੇਲ ਮੇਰਾ ਭਰਾ ਕੇ ਰੱਖਿਆ ਹੋਇਆ, ਐਮਰਜੈਂਸੀ ਵਾਸਤੇ ਰੱਖਿਆ ਹੋਇਆ।
ਤੇ ਕਿਹਦੇ ਲੱਗੀ ਕਿਸੇ ਨੂੰ ਬਈ?
ਇਹ ਉਹ ਪੱਪੂ ਥੋੜੀ, ਤੇਰੇ ਹੀ ਪੱਪੂ ਨਹੀਂ ਹੈਗਾ।
ਹਾਂ।
ਪੱਪੂ ਪਟਾਕੇ ਬਹੁਤ ਨੇ ਹੋਰ ਵੀ। ਲੋਟ ਨਹੀਂ ਬੰਨ੍ਹੀ।
ਬਸ ਠੀਕ ਹੈ। ਹਲਕਾ ਜਿਹਾ ਲਾਈਂ।
ਮਨਦੀਪ ਜਿਉਂ ਲੱਗੀ, ਮਨਦੀਪ ਦੀ ਕੁੜੀ।
ਹਾਂ।
ਉਹਦੇ ਵੀ ਮੈਂ ਰੱਖੜੀ ਬੰਨ੍ਹਤੀ, ਆਪਦੇ ਕੋਲ ਤੇ ਮੇਰੇ ਬੰਨ੍ਹਤੀ। ਖੜ ਜਾ, ਟਿੱਕਾ ਵੀ ਲਾ ਲੈਣ ਦੇ, ਖੜ ਜਾ, ਉਹ ਵੀ ਕਰ ਲੈਣ ਦੇ।
ਬਹੁਤ ਚੁਸਤ ਆ ਵੀ। ਬਹੁਤ ਚਲਾਕ ਆ। ਇਹ ਤਾਂ ਨੱਚਦੀ ਦੇਖਣੀ। ਔਰ ਇੱਥੇ ਤੀਵੀਆਂ ਹੈਰਾਨ ਜਿਹੀਆਂ ਹੋ ਗਈਆਂ ਵੀ ਕਿੰਨਾ ਸੋਹਣਾ ਨੱਚਦੀ ਹੈ।
ਉਹ ਇੱਧਰ ਜਾਂਦਾ ਇੱਧਰ ਕਾ, ਉੱਧਰ ਜਾਂਦਾ ਇੱਧਰ, ਕੰਮ ਉਲਝ ਜਾਂਦੇ ਨੇ। ਮਗਰੇ ਫੋਨ ਤੇ ਫੋਨ। ਜ਼ਿੰਮੇਵਾਰੀਆਂ ਬਹੁਤ ਹੋ ਗਈਆਂ।
ਰੋਟੀ ਦਾਲ ਨਾਲ ਖਾਣੀ ਆ?
ਖਾ ਲੂੰ।
ਉਹਦਾ
ਬਲੱਡ ਜੇ ਨਿਕਲ ਜਾਣੀ ਤਾਂ।
ਹਾਂਜੀ, ਤਰ੍ਹਾਂ ਬਾਪੂ ਜੀ ਦੇ ਵੀ ਰੱਖੜੀ ਬੰਨ੍ਹਤੀ ਭੈਣ ਜੀ ਨੇ। ਬਾਪੂ ਜੀ ਵਿਚਾਰੇ ਸਾਡੇ ਹੁਣ ਬਹੁਤੇ ਹੀ ਹੋਏ ਪਏ ਨੇ, ਕੁਛ ਪਤਾ ਨਹੀਂ ਲੱਗਦਾ ਇੰਨਾ ਬਾਪੂ ਜੀ ਨੂੰ। ਰੱਖੜੀਆਂ ਦਾ ਵੀ ਤਿਉਹਾਰ। ਚਲੋ ਮਾਂ ਬਾਪ ਮਾਂ ਬਾਪ ਹੀ ਹੁੰਦੇ ਨੇ, ਇਹ ਯਾਦਾਂ ਹੁੰਦੀਆਂ ਨੇ ਮਾਂ ਬਾਪਾਂ ਦੀਆਂ।
ਫਿੱਕੇ ਨੂੰ ਰਹਿੰਦੇ ਧੋ ਦੇ ਦੇਖ ਰੱਖੜੀ।
ਰਾਤ ਹੀ ਲਾਈ ਹੈ।
ਰੱਜੀ ਨੇ ਬੰਨੀ ਤੀ ਪਾਰ, ਕਹਿੰਦੀ ਆਉਂਦੀ ਰੱਖੜੀ ਖਾਣੀ ਬਾਪੂ ਦੇ ਬੰਨ। ਉਹ ਕਹਿੰਦੀ ਤੂੰ ਕਹਿੰਦੀ ਕਿਉਂ ਬੰਨਿਆ?
ਆਊ ਫਿਰ ਬੰਨਣ ਤਾਂ ਆਊ ਤਾਂ।
ਐਵੇਂ ਬੰਨ ਲੈ, ਐਵੇਂ ਬਣਾ ਲਓ ਬਸ ਹਨਾ। ਤਾਂ ਹੀ ਬਣਾ ਲਓ।
ਸੀਰਤ ਆ ਜਾਓ ਵਿੱਚ ਤੁਸੀਂ ਵੀ। ਇਹ ਬਚਾਉਣੇ ਆ, ਬਚਾਉਂਦੀ ਆ ਹੁਣ।
ਲੈ ਕੇ ਆਉਂਦੀ।
ਇਹ ਤੋਏ।
ਸੀਰਤ, ਆ ਜਾਓ ਤੁਸੀਂ ਵੀ, ਫੋਟੋ ਤਾਂ ਖਿਚਾ ਲਓ ਇੱਕ ਵਾਰ।
ਫੋਟੋ ਲਗਾ ਲਓ, ਆ ਜਾਓ।
ਆ ਜਾਓ।
ਇਹ ਤਾਂ ਖਿਚਾ ਲਈ।
ਇੱਥੇ ਖੜ ਕੇ ਖਿਚਾਓ ਮੇਰੇ ਨਾਲ।
ਖੜੇ ਹੋ ਜਾਓ।
ਖੜੇ ਹੋ ਕੇ ਇੱਥੇ ਖਿਚਾਉਣੀ।
ਰੱਖੜੀ ਬਾਬਾ ਨੇ ਬੰਨੀ।
ਮਾਸੀ ਨੇ ਬੰਨੀ ਅਲੀ ਨੇ।
ਹਾਂ, ਬਣਦੀ ਹੈ ਵੀਡੀਓ। ਹਾਂ, ਤਾਂ ਬਿਨਾਂ ਦਿਖਦਾ ਵੀ ਨਹੀਂ।
ਹੂੰ ਹੂੰ ਬਣ ਗਈ।
ਹੁਣ ਭਾਰ।
ਥੋੜਾ ਜਿਹਾ, ਥੋੜਾ ਜਿਹਾ ਹਲਕਾ ਜਿਹਾ। ਇੱਕ ਮਿੰਟ, ਚੱਲਣ ਦੇ।
ਚਲੋ। ਬਸ।
ਬਾਬਾ ਨੂੰ ਮੂੰਹ ਮਿੱਠਾ ਕਰਾ ਦੀ, ਬਾਪੂ ਨੂੰ ਬਰਫੀ ਦੇ ਦੀ, ਠੀਕ ਆ?
ਤੇ ਹਾਂ।
ਓਹੋ। ਬਾਬਾ ਨਾ ਬਾਬਾ, ਬਾਪੂ ਤੇ ਵੀ ਹੁਣ ਤੂੰ ਹੀ ਬੰਨਦੇ ਹੁਣ।
ਹਾਂ।
ਇਹ ਨਹੀਂ ਬੰਨਣੀ।
ਓਏ ਓ ਚੁੱਚਰੂ, ਕੱਟੀ ਜਾਂਦਾ, ਰੱਖੜੀ ਨਹੀਂ ਬਣਾਉਂਦਾ।
ਉੱਥੇ ਪਈ ਆ। ਬਾਨੀ, ਇੱਧਰ ਦੇਖ ਕਾਕੇ।
ਚੱਲ ਬਾਪੂ ਫੋਟੋ ਖਿੱਚਣਾ ਸਾਡੇ।
ਠੀਕ ਆ ਜੀ, ਓਕੇ, ਬਾਏ ਬਾਏ।
ਗਿੱਲੇ ਕਰਕੇ ਹੌਲੀ ਚਲਾਈ ਸਕੂਟਰੀ, ਹੋਰ ਨਾ ਸੱਟ ਖਾ ਜਾਵੇ।
ਹਾਂ।
ਬੁਲਾਇਆ। ਚੱਲ ਠੀਕ ਹੈ ਫਿਰ। ਚੰਗਾ ਬਾਈ।
ਚੰਗਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ।
ਜਦੋਂ ਸੱਤਾ ਪਹੁੰਚ ਗਿਆ, ਮੈਨੂੰ ਫੋਨ ਕਰ ਦਿਓ ਵੀ ਆ ਗਿਆ, ਫਿਰ ਅਸੀਂ ਜਾ ਕੇ ਆਉਣਾ ਸਮਾਲੇ। ਹਾਂਜੀ, ਕਿਹਾ ਸੀ ਉਹਨਾਂ ਨੂੰ, ਆਹੋ ਕਿਹਾ ਸੀ ਉਹਨੂੰ, ਮੈਂ ਕਿਹਾ ਮੈਨੂੰ ਦੱਸ ਦੀ ਜਦ ਆ ਗਿਆ।
ਆ ਚੁੰਨੀ ਚੁੰਨੀ ਚੱਕ ਹੋਰ।
ਹੈਗੀ ਆ ਉੱਤੇ ਚੁੰਨੀ।
ਬਾਏ ਬਾਏ।
ਚੰਗਾ।